ਸਤਿਨਾਮ। ਵਾਹਿਗੁਰੂ ਸਾਹਿਬ ਜੀ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਜਿਉ ਬੁਲਾਵੈ ਤਿਉ ਬੋਲਹਿ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਚਵਰ ਛਤਰ ਤਖਤ ਦੇ ਮਾਲਕ, ਗੁਰਤਾ ਗੱਦੀ ਤੇ ਸੁਭਾਏਮਾਨ ਸ਼ਬਦਾ ਬ੍ਰਹਮ ਸਤਿਗੁਰੂ, ਸਰਵਰੇ ਕਾਇਨਾਤ, ਮੁਜੱਸਮਾ ਆਬੇ ਹਯਾਤ, ਹਜ਼ੂਰੇ ਅਨਵਰ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਹਜ਼ੂਰੀ ਅੰਦਰ ਜੁੜ ਮਿਲ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀਓ, ਦਸ਼ਮੇਸ਼ ਪਿਤਾ, ਅੰਮ੍ਰਿਤ ਕੇ ਦਾਤੇ, ਸਰਬੰਸ ਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਬੁਲੰਦ ਕਰੀਏ ਜੀ। ਬੜੇ ਪਿਆਰ, ਅਦਬ, ਸਤਿਕਾਰ ਸਹਿਤ ਉਚਾਰਨ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੇ ਹਾਂ, ਸਤਿਗੁਰਾਂ ਦੀ ਪਾਵਨ ਹਜ਼ੂਰੀ ਅੰਦਰ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਵਨ ਆਗਮਨ ਗੁਰਪੁਰਬ ਨੂੰ ਅਤੇ ਅੱਜ ਜੋ ਨਵਾਂ ਸਾਲ ਆਰੰਭ ਹੋਇਆ ਏ ਸੰਨ 2026, ਉਸ ਦੀ ਆਮਦ ਨੂੰ ਮੁੱਖ ਰੱਖਦਿਆਂ ਸਤਿਗੁਰਾਂ ਦੀ ਪਾਵਨ ਹਜ਼ੂਰੀ ਅੰਦਰ ਜੁੜ ਮਿਲ ਬੈਠੇ ਹਾਂ ਕਿ ਸੱਚੇ ਪਾਤਸ਼ਾਹ ਮਿਹਰਾਮਤ ਕਰਿਓ, ਆਪ ਜੀਆਂ ਦੇ ਹਜ਼ੂਰੀ ਤੋਂ ਅੱਜ ਦੇ ਦਿਨ ਦੀ ਆਰੰਭਤਾ ਕਰ ਰਹੇ ਹਾਂ। ਕਿਰਪਾ ਕਰਿਓ, ਇਹ ਜੋ ਸਾਡਾ ਆਉਣ ਵਾਲਾ ਸਮਾਂ, ਇਹ ਖੁਸ਼ੀਆਂ ਭਰਿਆ ਹੋਵੇ। ਬੜੀ ਚੰਗੀ ਭਾਵਨਾ, ਬੜੀ ਨੇਕ ਭਾਵਨਾ ਹੈ ਕਿ ਸਤਿਗੁਰਾਂ ਦੇ ਚਰਨ ਕਮਲਾਂ ਦਾ ਓਟ ਆਸਰਾ ਲੈਂਦਿਆਂ ਹੋਇਆਂ ਇਸ ਨਵੇਂ ਸਾਲ ਦੀ ਸ਼ੁਰੂਆਤ ਕੀਤੀ ਜਾਏ। ਸੱਚੇ ਪਾਤਸ਼ਾਹ ਜੀ ਦਾ ਤੇ ਇਹ ਪਾਵਨ ਹੁਕਮ ਹੈ ਕਿ ਸਿੱਖਾ, ਤੂੰ ਕੋਈ ਵੀ ਕੰਮ ਕਰਨਾ ਹੋਵੇ, ਤੂੰ ਓਟ ਆਸਰਾ ਉਸ ਮਾਲਕ ਦਾ ਹੀ ਲੈਣਾ, ਉਸ ਮਾਲਕ ਅੱਗੇ ਅਰਦਾਸ ਬੇਨਤੀ ਕਰਨੀ। ਕੀਤਾ ਲੋੜੀਐ ਕੰਮ ਸੋ ਹਰਿ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਉਸ ਮਾਲਕ ਦੇ ਅੱਗੇ ਹਰ ਵਕਤ ਅਰਦਾਸ ਬੇਨਤੀ ਕਰਨੀ ਸਿਖਾਈ। ਸਿਰਫ ਇਹੀ ਨਹੀਂ ਕਿ ਅਸੀਂ ਨਵੇਂ ਸਾਲ ਵਾਲੇ ਦਿਨ ਹੀ ਆਣ ਕੇ ਸਤਿਗੁਰਾਂ ਅੱਗੇ ਅਰਦਾਸ ਬੇਨਤੀ ਕਰਨੀ ਹੈ, ਸਗੋਂ ਮਾਲਕ ਜੀ ਨੇ ਤੇ ਸਾਨੂੰ ਹਰ ਵਕਤ ਉਸ ਪ੍ਰਭੂ ਪਰਮਾਤਮਾ ਦਾ ਸਿਮਰਨ ਕਰਨਾ ਸਿਖਾਇਆ। ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ, ਕਹਿੰਦੇ, ਸਿੱਖਾ, ਤੂੰ ਹਰ ਵਕਤ ਉਸ ਪਰਮਾਤਮਾ ਨੂੰ ਚੇਤਾ ਰੱਖ। ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰਿ ਗਾਈਐ। ਤੈਨੂੰ ਕਦੇ ਉਹ ਪਰਮਾਤਮਾ ਭੁੱਲਣਾ ਹੀ ਨਹੀਂ ਚਾਹੀਦਾ। ਜੇ ਤੂੰ ਸਵੇਰੇ ਉੱਠੇਂ ਤੇ ਉੱਠਦਿਆਂ ਸਾਰ ਤੇਰੇ ਮੂੰਹੋਂ ਇਹ ਅਰਦਾਸ ਨਿਕਲੇ, ਸੱਚੇ ਪਾਤਸ਼ਾਹ ਤੁਹਾਡਾ ਸ਼ੁਕਰਾਨਾ, ਤੁਹਾਡੀ ਰਜ਼ਾ ਅੰਦਰ ਭਾਣੇ ਅੰਦਰ ਚਾਰ ਪਹਿਰ ਰੈਣ ਸੁੱਖਾਂ ਦੀ ਬਤੀਤ ਹੋਈ ਹੈ, ਚਾਰ ਪਹਿਰ ਦਿਨ ਚੜ੍ਹਿਆ ਸੁੱਖਾਂ ਦਾ ਬਤੀਤ ਕਰਾਉਣਾ। ਸਾਰਾ ਦਿਨ ਕੰਮਕਾਰ ਕਰਦਿਆਂ, ਕਿਰਤ ਕਮਾਈ ਕਰਦਿਆਂ ਜਦੋਂ ਦਿਨ ਬਤੀਤ ਹੋਵੇ, ਰਾਤ ਨੂੰ ਸੌਣ ਲੱਗਿਆਂ ਸੋਹਿਲਾ ਸਾਹਿਬ ਬਾਣੀ ਦਾ ਜਾਪ ਕੀਤਾ ਜਾਏ, ਅਰਦਾਸ ਕੀਤੀ ਜਾਏ, ਸੱਚੇ ਪਾਤਸ਼ਾਹ, ਚਾਰ ਪਹਿਰ ਦਿਨ ਤੁਹਾਡੀ ਰਜ਼ਾ ਅੰਦਰ ਬੜਾ ਸੁੱਖਾਂ ਦਾ ਬਤੀਤ ਹੋਇਆ, ਚਾਰ ਪਹਿਰ ਰਾਤ ਆਈ ਹੈ, ਸੁੱਖਾਂ ਦੀ ਬਤੀਤ ਕਰਾਉਣੀ। ਬੜੇ ਵੱਡੇ ਭਾਗਾਂ ਵਾਲੇ ਹਾਂ, ਮਾਲਕ ਜੀ ਨੇ ਸਾਨੂੰ ਇਹ ਇੱਕ ਨਵਾਂ ਦਿਨ ਬਖਸ਼ ਕੇ ਨਿਵਾਜਿਆ ਹੈ। ਨਹੀਂ ਤੇ ਕਈ ਐਸੇ ਹੋਣਗੇ ਜਿਹੜੇ ਰਾਤ ਨੂੰ ਸੁੱਤੇ ਤਾਂ ਜ਼ਰੂਰ ਨੇ, ਪਰ ਉਹ ਅੱਜ ਸਵੇਰੇ ਉੱਠ ਨਾ ਸਕੇ। ਮਾਲਕ ਜੀ ਨੇ ਸਾਡੇ ਤੇ ਕਿੱਡੀ ਵੱਡੀ ਬਖਸ਼ਿਸ਼ ਮਿਹਰਾਮਤ ਕੀਤੀ ਹੈ। ਅਸੀਂ ਕਹਿ ਦਈਦਾ ਜੀ ਇਹ ਨਵਾਂ ਸਾਲ ਹੈ, ਨਵਾਂ ਦਿਨ ਹੈ, ਪਰ ਕੋਈ ਵੀ ਦਿਨ, ਕੋਈ ਵੀ ਮਹੀਨਾ, ਕੋਈ ਵੀ ਸਾਲ ਪੁਰਾਣਾ ਨਹੀਂ ਹੋਇਆ ਕਰਦਾ। ਕਿਉਂ? ਕਿਉਂਕਿ ਇਹ ਜਿਹੜੀ ਕੁਦਰਤ ਬਣਾਉਣ ਵਾਲਾ ਮਾਲਕ ਹੈ ਨਾ ਜੀ, ਉਹ ਕਦੇ ਪੁਰਾਣਾ ਨਹੀਂ ਹੋਇਆ ਕਰਦਾ। ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾਤਾਰ। ਤੇ ਫਿਰ ਉਸ ਮਾਲਕ ਦੀ ਬਣਾਈ ਹੋਈ ਇਹ ਕੁਦਰਤ ਕਿਵੇਂ ਪੁਰਾਣੀ ਹੋ ਸਕੇਗੀ? ਮਾਲਕ ਜੀ ਨੇ ਸਾਨੂੰ ਇਹ ਸਿਖਾ ਦਿੱਤਾ ਵੀ ਚੇਤਾ ਰੱਖੀਂ, ਇਹ ਅੱਜ ਨਵੇਂ ਸਾਲ ਦੀ ਆਰੰਭਤਾ ਤੇ ਹੋਈ ਹੈ, ਤੈਨੂੰ ਇੱਕ ਹੋਰ ਨਵਾਂ ਸਾਲ ਮਿਲਿਆ ਤਾਂ ਹੈ, ਪਰ ਇੰਨਾ ਵੀ ਚੇਤਾ ਰੱਖੀਂ ਕਿ ਤੇਰੀ ਜ਼ਿੰਦਗੀ ਦਾ ਇੱਕ ਸਾਲ ਘਟ ਵੀ ਗਿਆ ਹੈ। ਤੇਰੀ ਜ਼ਿੰਦਗੀ ਚੋਂ ਕੋਈ ਸਮਾਂ ਬਤੀਤ ਹੁੰਦਾ ਜਾ ਰਿਹਾ ਹੈ, ਪਰ ਜਿੰਨਾ ਕੁ ਸਮਾਂ ਤੇਰੇ ਕੋਲ ਹੈ, ਓਨੇ ਸਮੇਂ ਦੀ ਸੰਭਾਲ ਕਰਨੀ ਕਰ, ਕਿਉਂਕਿ ਆਉਣ ਵਾਲੇ ਸਮੇਂ ਦੀ ਕੋਈ ਭਰੋਸਾ ਨਹੀਂ। ਸਾਨੂੰ ਕਿੰਨਾ ਕੁ ਲੰਬਾ ਸਮਾਂ ਮਿਲਿਆ ਹੋਇਆ ਏ। ਹਮ ਆਦਮੀ ਹਾਂ ਇੱਕ ਦਮੀ, ਅਸੀਂ ਤੇ ਇੱਕ ਸਾਹ ਦੇ ਬੰਦੇ ਹਾਂ ਜੀ, ਦੂਸਰੇ ਸਾਹ ਦਾ ਤਾਂ ਭਰੋਸਾ ਵੀ ਨਹੀਂ ਹੈ। ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੋਹਤ ਨਾ ਜਾਣਾ। ਨਾਨਕ ਬਿਨਵੈ ਤਿਸੈ ਸਰੇਵੋ, ਜਾ ਕੇ ਜੀਅ ਪਰਾਣਾ। ਇਸੇ ਕਰਕੇ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ, ਮਨੁੱਖਾ, ਹਰ ਜਪਦਿਆਂ ਖਿਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ, ਮਤ ਕੇ ਜਾਪੈ ਸਾਹ ਆਵੇ ਕਿ ਨਾ ਆਵੇ ਰਾਮ। ਉਹ ਪਰਮਾਤਮਾ ਦਾ ਸਿਮਰਨ ਕਰਨ ਵੇਲੇ ਕਦੇ ਵੀ ਢਿੱਲ ਨਾ ਵਰਤੀਂ।
ਹਰ ਵਕਤ ਉਸ ਮਾਲਕ ਦੇ ਨਾਲ ਤੇਰੇ ਸੁਰਤਾਂ ਜੁੜੀਆਂ ਰਹਿਣ, ਕਿਉਂਕਿ ਇਹ ਜਿਹੜਾ ਦਿਨ ਆਇਆ ਨਾ, ਮਾਲਕ ਜੀ ਨੇ ਕਿਹਾ ਚੇਤਾ ਰੱਖੀਂ, ਇਹ ਤੇਰੀ ਇਹ ਜ਼ਿੰਦਗੀ ਚੋਂ ਘਟਦਾ ਵੀ ਜਾ ਰਿਹਾ ਸਮਾਂ। ਅਸੀਂ ਕਹਿੰਦੇ ਤਾਂ ਹਾਂ ਵੀ ਅਸੀਂ ਇੰਨੇ ਸਾਲ ਦੇ ਹੋ ਗਏ, ਸਾਡੀ ਉਮਰ ਇੰਨੀ ਹੋ ਗਈ ਹੈ, ਪਰ ਨਹੀਂ, ਜਿੰਨੇ ਮਾਲਕ ਜੀ ਵੱਲੋਂ ਸਵਾਸ ਮਿਲੇ ਨੇ, ਓਨਿਆਂ ਚੋਂ ਇੰਨੀ ਉਮਰ ਘਟ ਵੀ ਗਈ ਹੈ। ਇਹ ਵੀ ਵੇਖਣਾ ਕਰੀਏ, ਜੋ ਦਿਨ ਆਵੇ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਮਾਲਕ ਜੀ ਨੇ ਕਿਹਾ ਅਸੀਂ ਵੀ ਕੂਚ ਕਰ ਜਾਣਾ, ਇੱਥੇ ਰਹਿਣਾ ਨਹੀਂ। ਸੰਗ ਚਲਤ ਹੈ ਹਮ ਭੀ ਚੱਲਣਾ, ਦੂਰ ਗਵਨ ਸਿਰ ਉੱਪਰ ਮਰਨਾ। ਸਾਡੇ ਨਾਲ ਦੇ ਪਤਾ ਨਹੀਂ ਕਿੰਨੇ ਕੁ ਚਲੇ ਗਏ ਹੋਣ। 2025 'ਚ, 24 'ਚ ਜਿਹੜੇ ਪਿਛਲੇ ਸਾਲ ਬਤੀਤ ਹੋਏ ਨੇ, ਪਤਾ ਨਹੀਂ ਕਿੰਨੇ ਕੁ ਸਾਡੇ ਆਪਣੇ ਹੋਣਗੇ, ਕਿਹੜੇ ਸੰਗੀ ਸਾਥੀ ਹੋਣਗੇ, ਕਿ ਰਿਸ਼ਤੇਦਾਰ ਹੋਣਗੇ, ਦੂਰ ਦੁਰਾਡਿਆਂ ਤੋਂ ਹੋਣਗੇ, ਕਿੰਨੇ ਸਾਥ ਛੱਡ ਕੇ ਚਲੇ ਗਏ ਨੇ। ਸੰਗ ਚਲਤ ਹੈ ਹਮ ਭੀ ਚੱਲਣਾ, ਦੂਰ ਗਵਨ ਸਿਰ ਉੱਪਰ ਮਰਨਾ, ਕਿਆ ਤੈਂ ਸੋਇਆ ਜਾਗ ਇਆਨਾ, ਤੈਂ ਜੀਵਨ ਜਗ ਸੱਚ ਕਰ ਜਾਣਾ। ਓ ਅਣਜਾਣ ਮਨੁੱਖਾ, ਤੂੰ ਇਸ ਜ਼ਿੰਦਗੀ ਨੂੰ ਸੱਚ ਕਰਕੇ ਜਾਣਿਆ ਹੋਇਆ? ਇਹ ਜ਼ਿੰਦਗੀ ਹਮੇਸ਼ਾ ਰਹਿਣ ਵਾਲੀ ਨਹੀਂ ਹੈ। ਤੇ ਫਿਰ ਜੇ ਹਮੇਸ਼ਾ ਰਹਿਣ ਵਾਲੀ ਨਹੀਂ ਹੈ, ਜਿਸ ਕੰਮ ਵਾਸਤੇ ਆਏ ਹਾਂ, ਉਹ ਕੰਮ ਤਾਂ ਕਰੀਏ। ਅਸੀਂ ਕਿਤੇ ਜਾਈਏ ਕਿਸੇ ਕੰਮ ਵਾਸਤੇ, ਉੱਥੇ ਉਹ ਕੰਮ ਹੀ ਨਾ ਕਰਕੇ ਆਈਏ, ਉੱਦਾਂ ਹੀ ਮੁੜ ਆਈਏ, ਤੇ ਸਾਨੂੰ ਕੌਣ ਸ਼ਾਬਾਸ਼ੀ ਦੇਵੇਗਾ? ਇਸ ਸੰਸਾਰ ਤੇ ਵੀ ਜੇ ਅਸੀਂ ਆਏ ਹਾਂ, ਕੁਝ ਕਰਨ ਵਾਸਤੇ ਆਏ ਹਾਂ। ਕੀ ਕਰਨ ਵਾਸਤੇ ਆਏ ਹਾਂ? ਇਹ ਮਨੁੱਖਾ ਜਨਮ ਸਾਨੂੰ ਕਿਉਂ ਮਿਲਿਆ ਹੈ? ਹਰ ਰੋਜ਼ ਮਾਲਕ ਜੀ ਬਖਸ਼ਿਸ਼ ਕਰਦੇ ਨੇ, ਭਈ ਪ੍ਰਾਪਤ ਮਾਨੁਖ ਦੇਹੁਰੀਆ। ਕਾਹਦੇ ਲਈ ਜੀ? ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਉਹ ਪਰਮਾਤਮਾ ਦਾ ਸਿਮਰਨ ਕਰਿਆ ਕਰ। ਮਾਲਕ ਜੀ ਨੇ ਸਮੇਂ ਦੀ ਵੰਡ ਕਰਦਿਆਂ ਹੋਇਆਂ ਗੁਰਬਾਣੀ ਦੇ ਵਿੱਚ ਸਾਨੂੰ ਬੜੀਆਂ ਬਖਸ਼ਿਸ਼ਾਂ ਕੀਤੀਆਂ ਨੇ। ਪਹਿਰੇ ਬਖਸ਼ਿਸ਼ ਕੀਤੇ ਨੇ, ਥਿੱਤੀ ਬਖਸ਼ਿਸ਼ ਕੀਤੀ ਹੈ ਗੁਰਬਾਣੀ ਦੇ ਵਿੱਚ, ਸੱਤ ਵਾਰ ਬਖਸ਼ਿਸ਼ ਕੀਤੇ ਨੇ। ਮਹੀਨਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਦੋ 12 ਮਾਹ ਜਿਹੜੇ ਗੁਰਬਾਣੀ ਦੇ ਵਿੱਚ ਮਾਲਕ ਜੀ ਨੇ ਦਰਜ ਕੀਤੇ ਨੇ। ਮਾਝ ਰਾਗ ਦੇ ਅੰਦਰ 133 ਅੰਗ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ। ਤੁਖਾਰੀ ਰਾਗ ਦੀ ਜਦੋਂ ਆਰੰਭਤਾ ਹੁੰਦੀ ਹੈ, 1107 ਅੰਗ ਤੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦਾ 12 ਮਾਹ ਉਚਾਰਨ ਕੀਤਾ ਹੋਇਆ। ਪਰ ਇਹ ਜਿੰਨੀ ਵੀ ਸਮੇਂ ਵਾਲੀ ਬਾਣੀ ਹੈ ਨਾ ਜੀ, ਜਦੋਂ ਸਾਰੀ ਨੂੰ ਵਿਚਾਰਦੇ ਹਾਂ, ਬਸ ਇੱਕੋ ਹੀ ਗੱਲ ਸਮਝ ਆਉਂਦੀ ਹੈ, ਉਹ ਕਿਹੜੀ? ਨਾਨਕ ਸੋਈ ਦਿਨਸ ਸੁਹਾਵੜਾ। ਉਹੀ ਦਿਨ ਬੜਾ ਸੋਹਣਾ ਸੁਚੱਜਾ ਹੈ। ਕਿਹੜਾ ਜੇ? ਨਾਨਕ ਸੋਈ ਦਿਨਸ ਸੁਹਾਵੜਾ, ਜਿਤ ਪ੍ਰਭ ਆਵੈ ਚਿੱਤ। ਜਿਤ ਦਿਨ ਵਿਸਰੈ ਪਾਰ ਬ੍ਰਹਮ, ਫਿੱਟ ਭਲੇਰੀ ਰੁੱਤ। ਮਾਲਕ ਜੀ ਨੇ ਕਿਹਾ, ਉਹ ਤੇ ਰੁੱਤ ਹੀ ਫਿਟਕਾਰਨ ਯੋਗ ਹੈ, ਜਦੋਂ ਤੈਨੂੰ ਉਸ ਪਰਮਾਤਮਾ ਦਾ ਚੇਤਾ ਭੁੱਲ ਜਾਂਦਾ। ਭਗਤ ਰਵਿਦਾਸ ਜੀ ਮਹਾਰਾਜ ਤੋਂ ਸਿੱਖਣਾ ਕਰੀਏ, ਮੈਂ ਕੀ ਅਰਦਾਸ ਕਿਵੇਂ ਕਰਨੀ।
ਭਗਤ ਰਵਿਦਾਸ ਜੀ ਦੇ ਪਾਵਨ ਬਚਨ ਨੇ, ਬਹੁਤ ਜਨਮ ਬਿਛਰੇ ਥੇ ਮਾਧੋ। ਮਾਲਕ ਜੀ, ਪਤਾ ਹੀ ਨਹੀਂ ਕਿੰਨੇ ਕੁ ਜਨਮਾਂ ਤੋਂ ਵਿਛੜੇ ਹੋਏ ਹਾਂ। ਤੇ ਜੇ ਇੰਨੇ ਜਨਮਾਂ ਤੋਂ ਵਿਛੜੇ ਹੋਏ ਸਾਂ ਤੇ ਅਸੀਂ ਹੈਗੇ ਕਿੱਥੇ ਸੀ? ਗੁਰਬਾਣੀ ਦੇ ਨਾਲ ਕਿਤੇ ਸਾਂਝ ਪਾਈਏ, ਇੱਕ ਇੱਕ ਗੱਲ ਸਮਝ ਆਉਂਦੀ ਹੈ ਕਿ ਇੰਨੇ ਜਨਮਾਂ ਦੇ ਵਿੱਚ ਕਿੱਥੇ ਸੀਗੇ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਰਖ ਜੋਇਓ। ਕਿਤੇ ਪੰਖੀ ਬਣੇ ਆ, ਕਿਤੇ ਸੱਪ ਬਣੇ ਹੋਏ ਆ, ਕਿਤੇ ਬਲਦ ਬਣ ਕੇ ਹਲਾਂ ਦੇ ਨਾਲ ਵਾਹੇ ਜਾ ਰਹੇ ਹਾਂ। ਪਰ ਮਾਲਕ ਜੀ ਨੇ ਬਖਸ਼ਿਸ਼ ਕੀਤੀ, ਕਹਿੰਦੇ ਇੰਨੇ ਸਾਰਿਆਂ ਜੂਨਾਂ ਤੋਂ ਹੁੰਦਾ ਹੋਇਆ ਆਇਆ ਤੂੰ। ਕਈ ਜਨਮ ਹੈਵਰ ਬਿਰਖ ਜੋਇਓ, ਮਿਲ ਜਗਦੀਸ਼ ਮਿਲਣ ਕੀ ਬਰੀਆ, ਚਿਰੰਕਾਲ ਇਹ ਦੇਹ ਸੰਚਾਰੀਆ। ਬੜੇ ਚਿਰਾਂ ਪਿੱਛੋਂ ਤੈਨੂੰ ਇਹ ਜਿਹੜੇ ਮਨੁੱਖਾ ਜਨਮ ਮਿਲਿਆ ਹੈ। ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਸੱਚੇ ਪਾਤਸ਼ਾਹ ਕਿਰਪਾ ਕਰੋ, ਇਹ ਜਿਹੜਾ ਮਨੁੱਖਾ ਜਨਮ ਤੁਹਾਡੇ ਲੇਖੇ ਲੱਗ ਜਾਏ ਮਾਲਕ ਜੀ, ਇਹ ਮਨੁੱਖਾ ਜਨਮ ਸਫਲਾ ਹੋ ਜਾਏ। ਕਹੋ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਵੀ ਬੜਾ ਚਿਰ ਹੋ ਗਿਆ ਮਾਲਕ ਜੀ, ਬਸ ਆਸ ਹੈ ਕਿ ਕਦੋਂ ਤੁਹਾਡੇ ਦਰਸ਼ਨ ਦੀਦਾਰੇ ਹੋ ਜਾਣ। ਸੱਚੇ ਪਾਤਸ਼ਾਹ ਜੀ ਨੇ ਕਿਹਾ, ਕਹਿੰਦੇ ਇੱਥੇ ਆਉਂਦਾ ਹਰ ਕੋਈ ਹੈ ਇਸ ਸੰਸਾਰ ਤੇ, ਕਈ ਆਏ ਅੱਜ ਤੱਕ, ਕਈ ਚਲੇ ਗਏ ਨੇ। ਬਾਬਾ ਫਰੀਦ ਸਾਹਿਬ ਜੀ ਦੇ ਪਾਵਨ ਬਚਨ ਨੇ, ਸ਼ੇਖ ਹਯਾਤੀ ਜਗ ਨਾ ਕੋਈ ਥਿਰ ਰਹਿਆ, ਜਿਸ ਆਸਨ ਹਮ ਬੈਠੇ ਕੇਤੇ ਬੈਸ ਗਿਆ। ਜਿੱਥੇ ਅੱਜ ਅਸੀਂ ਬੈਠੇ ਹੋਏ ਹਾਂ, ਕਿੰਨੇ ਪਤਾ ਨਹੀਂ ਇੱਥੋਂ ਬਹਿ ਕੇ ਚਲੇ ਗਏ ਹੋਣ, ਪਰ ਹਰ ਕਿਸੇ ਦਾ ਇੱਥੇ ਆਉਣਾ ਸਫਲਾ ਨਹੀਂ ਹੋਇਆ। ਪਰ ਕਈ ਐਸੇ ਨੇ ਜਿਹੜੇ ਇੱਥੇ ਆਉਣਾ ਸਫਲਾ ਵੀ ਕਰਕੇ ਗਏ ਨੇ। ਕਿੰਨਾਂ ਦਾ ਸਫਲਾ ਹੋਇਆ ਇੱਥੇ ਆਉਣਾ? ਜਿਨ੍ਹਾਂ ਨੇ ਸਵਾਸ ਸਵਾਸ ਉਸ ਪਰਮਾਤਮਾ ਦਾ ਸਿਮਰਨ ਕੀਤਾ, ਹਰ ਵਕਤ ਉਸ ਮਾਲਕ ਨੂੰ ਚੇਤੇ ਰੱਖਿਆ, ਉਹਨਾਂ ਦਾ ਸਮਾਂ ਸਫਲਾ ਹੋਇਆ, ਆਉਣਾ ਸਫਲਾ ਹੋਇਆ। ਆਇਆ ਸਫਲ ਤਾਹੂ ਕੋ ਗਣੀਐ, ਜਾਸ ਰਸਨ ਹਰ ਹਰ ਜਸ ਭਣੀਐ। ਜਿਹੜੇ ਇਸ ਜੀਭ ਦੇ ਨਾਲ ਉਸ ਪਰਮਾਤਮਾ ਦਾ ਸਿਮਰਨ ਕਰਦੇ ਰਹਿੰਦੇ ਨੇ। ਤੇ ਸੱਚੇ ਪਾਤਸ਼ਾਹ ਜੀ ਨੇ ਨਾਲ ਹੀ ਬਖਸ਼ਿਸ਼ ਕਰ ਦਿੱਤੀ, ਕਹਿੰਦੇ ਜਿੱਥੇ ਪਰਮਾਤਮਾ ਦਾ ਸਿਮਰਨ ਨਹੀਂ ਹੁੰਦਾ ਨਾ ਜੀ, ਅੱਜ ਸਾਡੇ ਘਰਾਂ ਦੇ ਵਿੱਚ ਕਲ ਕਲੇਸ਼ ਜਿਹੜੇ ਹੁੰਦੇ ਨੇ, ਇਸ ਦਾ ਸਭ ਤੋਂ ਵੱਡਾ ਕਾਰਨ ਹੀ ਕਿਤੇ ਨਾ ਕਿਤੇ ਇਹ ਹੈ, ਅਸੀਂ ਬਾਣੀ ਤੋਂ ਟੁੱਟਦੇ ਜਾ ਰਹੇ ਹਾਂ, ਸਿਮਰਨ ਤੋਂ ਪਿੱਛੇ ਹਟਦੇ ਜਾ ਰਹੇ ਹਾਂ। ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ, ਕਹਿੰਦੇ ਕਬੀਰ ਜਾ ਘਰ ਸਾਧ ਨਾ ਸੇਵੀਐ, ਹਰ ਕੀ ਸੇਵਾ ਨਾਹਿ, ਤੇ ਘਰ ਮਰਹਟ ਸਾਰਖੇ ਭੂਤ ਵਸੈ ਤਿਨ ਮਾਹਿ। ਤਾਂ ਅੱਜ ਵੇਖਣਾ ਕਰੀਏ, ਕਿਤੇ ਨਾ ਕਿਤੇ ਇਹ ਮਹਿਸੂਸ ਹੁੰਦੀ ਹੈ ਗੱਲ ਕਿ ਸਾਡੇ ਜਿਹੜੀ ਜ਼ਿੰਦਗੀ ਭੂਤਾਂ ਵਾਲੀ ਬਣੀ ਹੋਈ ਹੈ। ਕਿਉਂ? ਸਿਮਰਨ ਤੋਂ ਟੁੱਟੇ ਪਏ ਹਾਂ। ਸਿਮਰਨ ਤੋਂ ਟੁੱਟ ਕੇ ਕਲ ਕਲੇਸ਼ ਨੇ। ਤੇ ਜਿਹੜੇ ਘਰ ਦੇ ਵਿੱਚ ਗੁਰਬਾਣੀ ਹੈ, ਸਵੇਰੇ ਉੱਠਦਿਆਂ ਸਿਮਰਨ ਕੀਤਾ ਜਾਂਦਾ ਹੈ, ਨਿਤਨੇਮ ਕੀਤਾ ਜਾਂਦਾ ਹੈ, ਉਸ ਪਰਿਵਾਰਾਂ ਦੇ ਵਿੱਚ ਪਿਆਰ ਵੀ ਬੜਾ ਹੈ, ਉਹਨਾਂ ਦੀ ਬੋਲੀ ਦੇ ਵਿੱਚ ਮਿਠਾਸ ਵੀ ਬੜੀ ਹੈ। ਇਹ ਆਇਆ ਕਿੱਥੋਂ? ਗੁਰਬਾਣੀ ਦੇ ਵਿੱਚੋਂ। ਕਿਉਂਕਿ ਮਾਲਕ ਜਿਹੜਾ ਸਾਡਾ ਕਦੇ ਸਾਨੂੰ ਕੌੜਾ ਬੋਲਣਾ ਨਹੀਂ ਸਿਖਾਉਂਦਾ। ਹਰ ਸੱਜਣ ਸੁਆਮੀ ਜੀ, ਹੁਣ ਉਹ ਕਦੇ ਨਾ ਬੋਲੇ ਕੌੜਾ, ਕੌੜਾ ਬੋਲ ਨਾ ਜਾਣੈ ਪੂਰਨ ਭਗਵਾਨੇ। ਉਹ ਮਾਲਕ ਕਦੇ ਕੌੜਾ ਬੋਲ ਨਹੀਂ ਬੋਲਦਾ ਤੇ ਸਾਨੂੰ ਕਿਵੇਂ ਸਿਖਾ ਦੇ? ਤੇ ਜਦੋਂ ਉਸ ਮਾਲਕ ਦੇ ਨਾਲ ਜੁੜਦੇ ਆ ਨਾ ਜੀ, ਕਹਿੰਦੇ ਨਾ ਵੀ ਜਿਸ ਬੰਦੇ ਦੀ ਸੰਗਤ ਕੀਤੀ ਜਾਏ, ਇੱਥੇ ਬੰਦਿਆਂ ਦੀ ਆਪਾਂ ਗੱਲ ਕਰੀਦੀ ਆ ਵੀ ਜਿਹੜੇ ਬੰਦੇ ਦੀ ਸੰਗਤ ਕਰੀਏ ਉਹਦੇ ਗੁਣ ਆ ਜਾਂਦੇ ਨੇ। ਤੇ ਜੇ ਅਸੀਂ ਸੰਗਤ ਹੀ ਗੁਰੂ ਦੀ ਕਰ ਲਈਏ ਤੇ ਫਿਰ ਗੁਰੂ ਦੇ ਗੁਣ ਸਾਡੇ ਅੰਦਰ ਨਹੀਂ ਆਉਣਗੇ? ਗੁਰੂ ਦੇ ਅੰਦਰ ਪਹਿਲਾਂ ਉਹ ਗੁਣ ਵੇਖੀਏ ਹੈਗੇ ਕਿਹੜੇ ਕਿੰਨੇ। ਮੂਲ ਮੰਤਰ ਦੇ ਵਿੱਚ ਮਾਲਕ ਜੀ ਨੇ ਬਖਸ਼ਿਸ਼ ਕੀਤੀ, ਨਿਰਭਉ ਨਿਰਵੈਰ। ਇਹ ਗੁਣ ਕਿਹਦੇ ਨੇ? ਮਾਲਕ ਜੀ ਦੇ। ਤੇ ਜਦੋਂ ਅਸੀਂ ਵੀ ਗੁਰਬਾਣੀ ਦੇ ਨਾਲ ਜੁੜਾਂਗੇ, ਨਿਰਭਉ ਜਪੈ ਸਗਲ ਭਉ ਮਿਟੈ, ਫਿਰ ਸਾਡੇ ਵੀ ਸਾਰੇ ਡਰ ਦੂਰ ਹੋ ਜਾਣਗੇ। ਸਾਡਾ ਇਹ ਨਵਾਂ ਸਾਲ ਜਿਹੜਾ ਹੈ, ਵੈਸੇ ਤੇ ਸਾਡਾ ਜਿਹੜਾ ਪੰਜਾਬੀ ਦਾ ਨਾਨਕ ਸ਼ਾਹੀ ਜਿਹੜਾ ਨਵਾਂ ਸਾਲ ਹੈ, ਚੇਤ ਮਹੀਨੇ ਤੋਂ ਆਰੰਭ ਹੁੰਦਾ ਹੈ। ਕੋਸ਼ਿਸ਼ ਕਰੀਏ, ਜਿੱਥੇ ਅੱਜ ਬੱਚਿਆਂ ਨੂੰ ਜੇਕਰ ਪੁੱਛਣਾ ਕਰੀਏ ਤੇ ਕਈਆਂ ਨੂੰ ਪੰਜਾਬੀ ਮਹੀਨਿਆਂ ਦੇ ਨਾਮ ਵਿਸਰੇ ਹੋਏ ਨੇ ਜੀ। ਬਜ਼ੁਰਗਾਂ ਨੂੰ ਮੈਂ ਕਹਿੰਦਾ ਬਹੁਤ ਚੰਗੀ ਤਰ੍ਹਾਂ ਯਾਦ ਨੇ, ਪਰ ਬੱਚਿਆਂ ਨੂੰ ਭੁੱਲਦੇ ਜਾਂਦੇ ਨੇ। ਕੋਸ਼ਿਸ਼ ਕਰੀਏ, ਜਿੱਥੇ ਇੰਗਲਿਸ਼ ਮਹੀਨੇ, ਅੰਗਰੇਜ਼ੀ ਦੇ ਮਹੀਨੇ ਬੱਚਿਆਂ ਨੂੰ ਯਾਦ ਨੇ, ਬੱਚਿਆਂ ਨੂੰ ਪੰਜਾਬੀ ਦੇ ਮਹੀਨੇ ਵੀ ਚੰਗੀ ਤਰ੍ਹਾਂ ਯਾਦ ਕਰਵਾਈਏ। ਵੈਸੇ ਤੇ ਸਾਡਾ ਜਿਹੜਾ ਨਵਾਂ ਸਾਲ ਚੇਤ ਮਹੀਨੇ ਤੋਂ ਆਰੰਭ ਹੁੰਦਾ ਹੈ, ਪਰ ਮੁਬਾਰਕ ਹੈ ਜੇਕਰ ਅਸੀਂ ਜਨਵਰੀ ਤੋਂ ਵੀ ਨਵੇਂ ਸਾਲ ਨੂੰ ਮਨਾਉਂਦੇ ਹਾਂ, ਮੁਬਾਰਕ ਹੈ। ਪਰ ਕਦੋਂ? ਜਦੋਂ ਅਸੀਂ ਇਹ ਨਵਾਂ ਸਾਲ ਮਨਾਉਂਦਿਆਂ ਹੋਇਆਂ ਆਪਣੇ ਅੰਦਰ ਜਿਹੜਾ ਪਹਿਲਾਂ ਪੁਰਾਣਾ ਕੂੜ ਕਬਾੜ ਭਰਿਆ ਹੋਇਆ ਸੀ, ਈਰਖਾ, ਦਵੈਸ਼, ਚੁਗਲੀ, ਨਿੰਦਿਆ, ਦੂਜਿਆਂ ਦੇ ਨਾਲ ਠੱਗੀ ਠੋਰੀ, ਇਹ ਸਾਰੇ ਜਿਹੜਾ ਪਹਿਲਾਂ ਔਗਣ ਨੇ, ਇਹਨਾਂ ਨੂੰ ਛੱਡਾਂਗੇ, ਨਵੇਂ ਸਾਲ ਦੇ ਵਿੱਚ ਕੁਝ ਨਵਾਂ ਆਪਣੇ ਅੰਦਰ ਵਸਾਵਾਂਗੇ ਤਾਂ ਮੁਬਾਰਕ ਹੈ। ਨਹੀਂ ਤੇ ਜਿਵੇਂ ਇਹ ਪਿਛਲੇ ਸਾਲ ਬਤੀਤ ਹੋ ਗਏ ਨੇ, 24 ਦੇ, 2025, 2023, ਇਸੇ ਤਰ੍ਹਾਂ ਆਉਣ ਵਾਲਾ ਸਮਾਂ ਵੀ ਜਿਹੜਾ 2026 ਅੱਜ ਆਰੰਭ ਹੋਇਆ, 2027, 2030, ਇਹ ਸਾਰਾ ਸਮਾਂ ਵੀ ਬਤੀਤ ਹੋ ਜਾਣਾ, ਕੋਈ ਤਬਦੀਲੀ ਨਹੀਂ ਆਉਣੀ। ਜਿਵੇਂ ਪਹਿਲੇ ਸਾਲ ਬਤੀਤ ਹੋਏ ਨੇ, ਐਵੇਂ ਇਹ ਵੀ ਸਾਲ ਬਤੀਤ ਹੋ ਜਾਣੇ ਨੇ। ਪਰ ਜੇਕਰ ਚਾਹੁੰਦੇ ਹਾਂ ਕਿ ਇਹ ਸਾਡਾ ਸਮਾਂ ਜਿਹੜਾ ਸਫਲਾ ਹੋ ਸਕੇ, ਅੱਜ ਮਾਲਕ ਜੀ ਅੱਗੇ ਅਰਦਾਸ ਕਰਕੇ ਜਾਈਏ, ਸੱਚੇ ਪਾਤਸ਼ਾਹ, ਸਾਡੇ ਅੰਦਰ ਇਹ ਵਾਲਾ ਔਗਣ ਭਰਿਆ ਹੋਇਆ ਹੈ ਵੇ ਸਾਡੀ ਸਮਰੱਥਾ ਨਹੀਂ ਆਪਣੇ ਔਗਣਾਂ ਨੂੰ ਦੂਰ ਕਰ ਸਕੇ, ਪਰ ਮਾਲਕ ਜੀ ਤੁਸੀਂ ਕਿਰਪਾ ਕਰਕੇ ਇਹ ਵਾਲਾ ਔਗਣ ਦੂਰ ਕਰ ਦਿਓ। ਅੱਜ ਤੋਂ ਮੈਂ ਆਹ ਇੱਕ ਬੁਰੀ ਆਦਤ ਛੱਡ ਰਿਹਾ ਤੇ ਆਹ ਵਾਲੀ ਚੰਗੀ ਆਦਤ ਅਪਣਾ ਰਿਹਾ। ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਕਰੀਏ, ਮਾਲਕ ਜੀ ਕਿਰਪਾ ਕਰੋ, ਪਿਛਲਾ ਸਮਾਂ ਜਿਵੇਂ ਦਾ ਵੀ ਬਤੀਤ ਹੋਇਆ, ਪਰ ਅਗਲਾ ਸਮਾਂ ਨਿਤਨੇਮ ਦੀ ਸੰਭਾਲ ਕਰਦਿਆਂ ਬਾਣੀ ਦੇ ਨਾਲ ਜੁੜਿਆਂ ਹੋਇਆਂ ਬਤੀਤ ਹੋ ਜਾਏ। ਮਾਲਕ ਜੀ ਅੱਗੇ ਅਰਦਾਸ ਕਰੀਏ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੁ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਮਾਲਕ ਜੀ, ਸਾਡੇ ਮਨਾਂ ਅੰਦਰ ਇਹ ਚਾਅ ਚੜ੍ਹਿਆ ਰਹੇ, ਹਰ ਵਕਤ ਤੁਹਾਨੂੰ ਚੇਤੇ ਰੱਖੀਏ ਤੇ ਮੈਂ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਕਰੀਏ, ਮਾਲਕ ਜੀ ਇੱਕ ਦੇ ਹੋ ਕੇ ਰਹੀਏ, ਕਿਤੇ ਅਸੀਂ ਦਰ ਦਰ ਤੇ ਨਾ ਭਟਕਦੇ ਫਿਰੀਏ। ਕਿਉਂਕਿ ਜਦੋਂ ਇੱਕ ਮਾਲਕ ਦੇ ਹੋ ਕੇ ਰਹਾਂਗੇ ਨਾ ਜੀ, ਇੱਕ ਮਾਲਕ ਦੇ ਹੁੰਦਿਆਂ ਫਿਰ ਮਾਲਕ ਨੂੰ ਫਿਕਰ ਹੈ ਸਾਡੀ। ਮਾਲਕ ਜੀ ਸਾਡੀ ਬਾਂਹ ਆਪ ਫੜਨਗੇ। ਪਰ ਜਦੋਂ ਅਸੀਂ ਦਰ ਦਰ ਤੇ ਭਟਕਣ ਲੱਗ ਪਈਏ ਨਾ ਜੀ, ਇੱਕ ਕਵੀ ਦੇ ਬੜੇ ਪਿਆਰੇ ਬੋਲ ਯਾਦ ਆ ਜਾਂਦੇ ਨੇ, ਕਹਿੰਦੇ, "ਜਿਸ ਦਰ ਪੇ ਸਰ ਨਾ ਝੁਕੇ, ਉਸੇ ਦਰ ਨਹੀਂ ਕਹਤੇ।" ਜਿਹਦੇ ਕੋਲ ਆ ਕੇ ਕਿਸੇ ਦਾ ਸਿਰ ਹੀ ਨਾ ਝੁਕੇ, ਉਹ ਦਰ ਕਿਸ ਕੰਮ ਦਾ? ਜਿਸ ਦਰ ਪੇ ਸਰ ਨਾ ਝੁਕੇ, ਉਸੇ ਦਰ ਨਹੀਂ ਕਹਤੇ, ਜੋ ਸਰ ਦਰ ਦਰ ਪੇ ਝੁਕੇ, ਉਸੇ ਸਰ ਨਹੀਂ ਕਹਤੇ। ਕਹਿੰਦੇ ਜਿਹੜਾ ਸਿਰ ਵੀ ਥਾਂ ਥਾਂ ਤੇ ਝੁਕ ਜਾਇਆ ਕਰਦਾ ਨਾ ਜੀ, ਉਹਦੀ ਗਿਣਤੀ ਵੀ ਸਿਰਾਂ ਦੇ ਵਿੱਚ ਨਹੀਂ ਹੈ। ਕਿਉਂਕਿ ਸਾਡਾ ਮਾਲਕ ਇੱਕ ਹੈ। ਸੱਚੇ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਸ਼ ਕੀਤੀ, ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਸਾਡਾ ਮਾਲਕ ਇੱਕ ਹੈ, ਖਸਮ ਇੱਕ ਹੈ, ਤੇ ਫਿਰ ਇੱਕ ਤੇ ਭਰੋਸਾ ਰੱਖੀਏ, ਹਰ ਵਕਤ ਉਸ ਮਾਲਕ ਦੇ ਅੱਗੇ ਅਰਦਾਸ ਬੇਨਤੀ ਆਣ ਕੇ ਕਰੀਏ, ਤੇ ਜਿਹੜਾ ਵੀ ਇਸ ਦਰ ਤੇ ਆਣ ਕੇ ਝੋਲੀਆਂ ਅੱਡਦਾ, ਕਿ ਜੋ ਕੁਝ ਵੀ ਇਸ ਦਰ ਤੋਂ ਮੰਗਿਆ ਜਾਂਦਾ ਨਾ, ਮਾਲਕ ਜੀ ਸਾਰਾ ਕੁਝ ਬਖਸ਼ਿਸ਼ ਕਰਦੇ ਨੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ। ਮਾਲਕ ਜੀ, ਤੁਹਾਡੇ ਘਰ ਦੇ ਵਿੱਚ ਕਮੀ ਕਿਸ ਗੱਲ ਦੀ? ਪਰ ਸਾਨੂੰ ਮੰਗਣ ਦੀ ਤਾਂ ਜਾਚ ਆ ਜਾਏ ਨਾ। ਅਸੀਂ ਤੇ ਕਦੇ ਕਿਸੇ ਤੇ ਭਰੋਸਾ ਕੀਤਾ ਹੋਇਆ, ਕਦੇ ਕਿਸੇ ਤੇ ਭਰੋਸਾ ਕੀਤਾ ਹੋਇਆ ਏ। ਬਾਣੀ ਤੇ ਭਰੋਸਾ ਕਰੀਏ, ਇਹ ਬਾਣੀ ਐਸੀ ਹੈ, ਪਤਾ ਹੀ ਨਹੀਂ ਕਿੰਨਿਆਂ ਕੁ ਨੂੰ ਤਾਰ ਦਿਆ ਕਰਦੀ। ਜਦੋਂ ਮਾਲਕ ਜੀ ਦੇ ਨਾਮ ਦੇ ਨਾਲ ਜੁੜ ਜਾਂਦੇ, ਸਿਮਰਨ ਦੇ ਨਾਲ ਜੁੜ ਜਾਂਦੇ ਹਾਂ, ਤੇ ਪਤਾ ਹੀ ਨਹੀਂ ਕਿੰਨਿਆਂ ਕੁ ਦਾ ਪਾਰ ਉਤਾਰਾ ਹੋ ਗਿਆ ਨਿਮਖ ਮਾਤਰ ਦੇ ਸਿਮਰਨ ਦੇ ਨਾਲ। ਅਜਾਮਲ ਪਾਪੀ ਜਗ ਜਾਣੈ, ਨਿਮਖ ਮਾਹੇ ਨਿਸਤਾਰਾ। ਅਜਾਮਲ ਵਰਗੇ ਪਾਪੀਆਂ ਨੂੰ, ਜਿਨ੍ਹਾਂ ਨੂੰ ਸੰਸਾਰ ਜਾਣਦਾ ਸੀ, ਨਿਮਖ ਮਾਤਰ ਦੇ ਸਿਮਰਨ ਦੇ ਨਾਲ ਉਹਨਾਂ ਦਾ ਪਾਰ ਉਤਾਰਾ ਹੋ ਜਾਂਦਾ। ਸੱਚੇ ਪਾਤਸ਼ਾਹ ਜੀ ਨੇ ਜਦੋਂ ਗੁਰਬਾਣੀ ਦੇ ਵਿੱਚ ਉਦਾਹਰਨਾਂ ਦਿੱਤੀਆਂ ਨਾ ਜੀ, ਅਸੀਂ ਇਹ ਗੱਲ ਕਹਿ ਦਿੰਦੇ ਹਾਂ ਜੀ, ਹਜੇ ਸਾਡੀ ਉਮਰ ਨਹੀਂ ਹੈ, ਜਵਾਨੀ ਦੇ ਵਿੱਚ ਵੀ ਬਾਣੀ ਪੜ੍ਹਾਂਗੇ, ਸਿਮਰਨ ਕਰਾਂਗੇ, ਹਜੇ ਖੇਡਣ ਦੀ, ਖਾਣ ਪੀਣ ਦੀ ਉਮਰ। ਜਵਾਨੀ ਆਈ, ਹਜੇ ਕੰਮਾਂ ਕਾਰਾਂ ਦੀ ਬੜੀ ਜ਼ਿੰਮੇਵਾਰੀ ਹੈ, ਪਰਿਵਾਰਾਂ ਦੀ ਜ਼ਿੰਮੇਵਾਰੀ, ਬਜ਼ੁਰਗੀ ਦੇ ਵਿੱਚ ਜਾ ਕੇ ਸਿਮਰਨ ਕਰ ਲਵਾਂਗੇ। ਤੇ ਬਜ਼ੁਰਗੀ ਦੇ ਵਿੱਚ ਤੇ ਫਿਰ ਸੱਚੇ ਪਾਤਸ਼ਾਹ ਜੀ ਦੇ ਪਾਵਨ ਬਚਨ ਨੇ, ਨੈਣੋਂ ਨੀਰ ਬਹੈ ਤਨ ਖੀਨਾ, ਭਏ ਕੇਸ ਦੁਧਵਾਨੀ, ਰੁੱਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੈ ਪ੍ਰਾਨੀ। ਫੇਰ ਮਨੁੱਖਾ ਤੂੰ ਕੀ ਕਰ ਲਏਗਾ? ਤੇ ਜਦੋਂ ਸੱਚੇ ਪਾਤਸ਼ਾਹ ਜੀ ਨੇ ਗੁਰਬਾਣੀ ਦੇ ਵਿੱਚ ਸਿਮਰਨ ਕਰਨ ਲਈ ਕਿਹਾ ਨਾ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਤੇ ਭਗਤ ਧਰੂ ਜੀ, ਭਗਤ ਪ੍ਰਹਿਲਾਦ ਜੀ ਦੀ ਉਮਰ ਕਿੰਨੀ ਕੁ ਸੀ? 5 ਬਰਖ ਕੋ ਨਾਥ ਧਰੂ ਬਾਰਕ। 5 ਕੁ ਸਾਲਾਂ ਦਾ ਮਾਲਕ ਜੀ ਨੇ ਜ਼ਿਕਰ ਕੀਤਾ ਹੈ ਜੀ ਵੀ ਜਦੋਂ ਉਹਨਾਂ ਨੇ ਭਗਤੀ ਕੀਤੀ ਤੇ ਜਦੋਂ ਅਸੀਂ ਸਿਮਰਨ ਕਰਾਂਗੇ ਤੇ ਸਾਡੇ ਤੇ ਮਾਲਕ ਜੀ ਕਿਉਂ ਨਹੀਂ ਬਖਸ਼ਿਸ਼ਾਂ ਕਰਨਗੇ? ਸਾਨੂੰ ਤੇ ਹੀਰਿਆਂ ਵਰਗਾ ਜਨਮ ਮਿਲਿਆ ਜੀ। ਤੇ ਜੇ ਹੁਣ ਕੋਈ ਹੀਰਾ ਲੈ ਕੇ ਉਸ ਨੂੰ ਬਿਲਕੁਲ ਕੌਡੀਆਂ ਦੇ ਮੁੱਲ ਹੀ ਵੇਚ ਦੇ, ਕੁਝ ਕੁ ਪੈਸਿਆਂ ਦੇ ਵਿੱਚ ਵੇਚ ਦੇਵੇ, ਉਸ ਨੂੰ ਸਭ ਤੋਂ ਵੱਡਾ ਮੂਰਖ ਮੰਨਾਂਗੇ ਨਾ। ਸਾਡਾ ਇਹ ਜਿਹੜਾ ਜੀਵਨ ਹੈ, ਹੀਰਿਆਂ ਵਰਗਾ ਜੀਵਨ ਸਾਨੂੰ ਮਾਲਕ ਜੀ ਨੇ ਬਖਸ਼ਿਸ਼ ਕੀਤਾ ਹੈ, ਪਰ ਅਸੀਂ ਕਰ ਕੀ ਰਹੇ ਹਾਂ? ਰੈਣ ਗਵਾਈ ਸੋਇ ਕੈ, ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਮਾਲਕ ਜੀ ਨੇ ਕਿਹਾ, ਤੇਰਾ ਹੀਰਿਆਂ ਵਰਗਾ ਜਨਮ ਹੈ, ਇਸ ਨੂੰ ਅਜਾਈਂ ਕੌਡੀਆਂ ਦੇ ਭਾਵ ਨਾ ਗਵਾ। ਹਜੇ ਵੀ ਤੇਰੇ ਕੋਲ ਸਮਾਂ ਹੈ, ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ। ਛਿਨ ਛਿਨ ਔਧ ਬਿਹਾਤ ਹੈ, ਫੂਟੇ ਘਟ ਜਿਉ ਪਾਨੀ। ਮਨੁੱਖਾ, ਤੇਰੇ ਇਹ ਸਵਾਸ ਤੁਰ ਨਿਕਲਦੇ ਜਾ ਰਹੇ ਨੇ, ਇੱਕ ਇੱਕ ਸਵਾਸ ਕਰਕੇ ਘਟਦਾ ਜਾ ਰਿਹਾ। ਇਹਨਾਂ ਸਵਾਸਾਂ ਦੀ ਸੰਭਾਲ ਕਰਨੀ ਕਰ। ਇਹ ਤੇਰੇ ਹੱਥੋਂ ਸਮਾਂ ਬਤੀਤ ਹੁੰਦਾ ਜਾ ਰਿਹਾ। ਹਜੇ ਕੱਲ੍ਹ ਦੀਆਂ ਹੀ ਗੱਲਾਂ ਜਾਪਦੀਆਂ ਨੇ। ਜਦੋਂ 21ਵੀਂ ਸਦੀ ਆਰੰਭ ਹੋਈ ਹੋਏਗੀ, ਆਪ ਸਭ ਨੇ 21ਵੀਂ ਸਦੀ ਦੀ ਆਰੰਭਤਾ ਜ਼ਰੂਰ ਵੇਖੀ ਹੋਏਗੀ। ਹੋ ਸਕਦਾ ਸਾਡਾ ਉਸ ਸਮੇਂ ਜਨਮ ਹੋਇਆ ਹੋਵੇ ਜਾਂ ਬਹੁਤ ਛੋਟੇ ਹੋਵਾਂਗੇ, ਪਰ ਆਪ ਸਭਨਾਂ ਨੇ 21ਵੀਂ ਸਦੀ ਜਦੋਂ 2000 ਅੱਧੇ ਆਰੰਭਤਾ ਹੋਈ, ਆਪ ਜੀਆਂ ਨੇ ਵੇਖੇ ਨੇ। ਹਜੇ ਕੱਲ੍ਹ ਦੀਆਂ ਗੱਲਾਂ ਜਾਪਦੀਆਂ ਨੇ ਤੇ ਚੌਥਾ ਹਿੱਸਾ ਬਤੀਤ ਵੀ ਹੋ ਗਿਆ। ਪਤਾ ਹੀ ਨਹੀਂ ਲੱਗਦਾ, ਸਮੇਂ ਦੀ ਰਫ਼ਤਾਰ ਹੀ ਇੰਨੀ ਤੇਜ਼ ਹੈ। ਇਸ ਸਮੇਂ ਨੂੰ ਜ਼ਰੂਰ ਸੰਭਾਲਣ ਦਾ ਯਤਨ ਕਰੀਏ। ਭਾਈ ਵੀਰ ਸਿੰਘ ਜੀ ਦੇ ਬੜੇ ਪਿਆਰੇ ਬੋਲ ਯਾਦ ਆ ਜਾਂਦੇ ਨੇ। ਕਹਿੰਦੇ, ਜਿਹੜਾ ਸਮਾਂ ਹੈ ਨਾ, ਬੜੀ ਰਫ਼ਤਾਰ ਤੇ ਚੱਲਦਾ ਹੈ। ਰਹੀ ਵਾਸਤੇ ਘੱਤ ਸਮੇਂ ਇੱਕ ਨਾ ਮੰਨੀ। ਸਮੇਂ ਜਿਹੜਾ ਏ, ਟਾਈਮ ਜਿਹੜਾ, ਉਹ ਕਿਸੇ ਦੀ ਨਹੀਂ ਮੰਨਿਆ ਕਰਦਾ, ਆਪਣੀ ਰਫ਼ਤਾਰ ਤੇ ਤੁਰਿਆ ਜਾ ਰਿਹਾ। ਰਹੀ ਵਾਸਤੇ ਘੱਤ ਸਮੇਂ ਇੱਕ ਨਾ ਮੰਨੀ, ਹਉ ਫੜ ਫੜ ਰਹੀ ਧਰੀਕ, ਸਮੇਂ ਖਿਸਕਾਈ ਕੰਨੀ। ਕਹਿੰਦੇ, ਫੜਨ ਦਾ ਤੇ ਬੜਾ ਯਤਨ ਕੀਤਾ ਸਮੇਂ ਨੂੰ ਆਪਣੇ ਵੱਸ ਦੇ ਵਿੱਚ ਕਰਨ ਨੂੰ, ਪਰ ਜਿਹੜਾ ਸਮਾਂ ਆਪਣੀ ਰਫ਼ਤਾਰੇ ਤੁਰਿਆ ਗਿਆ, ਆਪਣੀ ਰਫ਼ਤਾਰੇ ਨੇ ਤੁਰਿਆ ਗਿਆ, ਇਹ ਸਮਾਂ ਕਦੇ ਰੁਕਿਆ ਨਹੀਂ ਕਰਦਾ। ਪਰ ਮਹਾਰਾਜ ਜੀ ਨੇ ਕਿਹਾ, ਸਾਡੀ ਨਲਾਇਕੀ ਪਤਾ ਕੀ ਹੈ, ਅਸੀਂ ਕਿੱਥੇ ਕਮਜ਼ੋਰ ਹੋਏ ਹੋਏ ਹਾਂ। ਕਲ ਚੁੱਕੀ ਹੈ ਬੀਤ, ਕਾਫੀ ਸਮਾਂ ਬਤੀਤ ਹੋ ਗਿਆ, ਕਈ ਸੰਨ ਜਿਹੜੇ ਨੇ ਸਾਡੇ ਸਾਹਮਣੇ ਆ, ਨਵੇਂ ਸਾਲ ਆਏ ਤੇ ਪਤਾ ਹੀ ਨਹੀਂ ਲੱਗਾ ਕਦੋਂ ਪੁਰਾਣੇ ਵੀ ਹੋ ਗਏ, ਬੀਤ ਗਏ। ਕੱਲ੍ਹ ਚੁੱਕੀ ਹੈ ਬੀਤ, ਵਸ ਤੋਂ ਦੂਰ ਨਸਾਈ, ਭਲਕ ਹਜੇ ਹੈ ਦੂਰ, ਨਹੀਂ ਹਜੇ ਹੱਥਾਂ ਆਈ। ਕਹਿੰਦੇ ਕੱਲ੍ਹ ਜਿਹੜੀ ਹਜੇ ਬੜੀ ਦੂਰ ਹੈ, ਸਾਡੇ ਤੇ ਹੱਥਾਂ ਦੇ ਵਿੱਚ ਵੀ ਨਹੀਂ ਆਈ। ਹਮ ਆਦਮੀ ਹਾਂ, ਇੱਕਦਮ ਹੀ ਇੱਕ ਸਵਾਸ ਦੇ ਬੰਦੇ ਹਾਂ ਤੇ ਕੱਲ੍ਹ ਤੇ ਹਜੇ ਬੜੀ ਦੂਰ ਪਈ ਹੈ। ਪਰ ਅਸੀਂ ਕਰ ਪਤਾ ਕੀ ਰਹੇ ਹਾਂ ਜੀ? ਕੱਲ੍ਹ ਭਲਕ ਨੂੰ ਸੋਚ, ਅੱਜ ਇਹ ਮੁਫਤ ਗਵਾਈ। ਜਦੋਂ ਵੀ ਕਿਤੇ ਬਵਾਂਗੇ, ਜਾਂ ਤੇ ਬੀਤ ਚੁੱਕੇ ਸਮੇਂ ਨੂੰ ਯਾਦ ਕਰਦੇ ਰਵਾਂਗੇ ਕਿ ਪਿਛਲੇ ਬੀਤੇ ਹੋਏ ਸਾਲਾਂ ਦੇ ਵਿੱਚ ਸਾਨੂੰ ਕਿੰਨਾ ਕੁ ਨੁਕਸਾਨ ਹੋਇਆ ਹੈ, ਕਿਹੜੇ-ਕਿਹੜੇ ਮਨੁੱਖ ਨੇ ਸਾਨੂੰ ਕੀ-ਕੀ ਦੁੱਖ ਦਿੱਤੇ ਨੇ, ਕਿੰਨਾ-ਕਿੰਨਾ ਨੇ ਸਾਡੇ ਨਾਲ ਵੈਰ ਕੀਤੇ ਨੇ, ਬੀਤੇ ਹੋਏ ਸਮੇਂ ਨੂੰ ਸੋਚਦੇ ਰਹਾਂਗੇ ਜਾਂ ਫਿਰ ਆਉਣ ਵਾਲੇ ਸਮੇਂ ਬਾਰੇ ਸੋਚਦੇ ਰਹਾਂਗੇ। ਕੱਲ੍ਹ ਭਲਕ ਨੂੰ ਸੋਚ, ਅੱਜ ਇਹ ਮੁਫਤ ਗਵਾਈ। ਹੋ ਸੰਭਲ ਸੰਭਲ ਇਸ ਕੱਲ੍ਹ ਨੂੰ, ਇਹ ਬੀਤੇ ਹਰਸ ਪੀਵਦਿਆਂ। ਭਾਈ ਵੀਰ ਸਿੰਘ ਜੀ ਕਹਿੰਦੇ, ਇਹ ਸਮੇਂ ਨੂੰ ਸੰਭਾਲਣਾ ਕਰ, ਇਹ ਹਰ ਵਕਤ ਉਸ ਪਰਮਾਤਮਾ ਦਾ ਸਿਮਰਨ ਕਰਦਿਆਂ ਹੋਇਆਂ ਬਤੀਤ ਹੋਵੇ। ਤੇ ਬੜੇ ਪਿਆਰੇ ਬੋਲ ਨੇ, ਕਹਿੰਦੇ ਹਜੇ ਵੀ ਸਮੇਂ ਨੂੰ ਸੰਭਾਲ ਲਈਏ ਨਾ, ਆਪਣੇ ਵਿਚਾਰਾਂ ਨੂੰ ਬਦਲ ਲਈਏ ਕਿ ਅਸੀਂ ਕੱਲ੍ਹ ਤੋਂ ਇਹ ਸਿਮਰਨ ਚਾਲੂ ਕਰਾਂਗੇ, ਕੱਲ੍ਹ ਤੋਂ ਬਾਣੀ ਪੜ੍ਹਨੀ ਚਾਲੂ ਕਰਾਂਗੇ। ਭਗਤ ਕਬੀਰ ਸਾਹਿਬ ਜੀ ਨੇ ਪਤਾ ਕਿੰਨੀ ਬਖਸ਼ਿਸ਼ ਕੀਤੀ? ਕਹਿੰਦੇ ਕਬੀਰ ਏਕ ਘੜੀ, ਤੂੰ ਜ਼ਿਆਦਾ ਸਮਾਂ ਨਹੀਂ, ਦਿਨ ਦੇ ਵਿੱਚ ਇੱਕ ਘੜੀ ਦਾ ਤੇ ਸਮਾਂ ਕੱਢ। ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੀ ਜੋ ਕੀਨੋ ਸੋ ਲਾਭ। ਤੈਨੂੰ ਲਾਭ ਹੀ ਲਾਭ ਮਿਲਣਾ, ਕੋਈ ਨੁਕਸਾਨ ਨਹੀਂ ਹੈ ਇਹਦੇ ਵਿੱਚ। ਪਰ ਗੁਰਬਾਣੀ ਦੇ ਨਾਲ ਜੁੜੀਏ, ਸਿਮਰਨ ਦੇ ਨਾਲ ਜੁੜੀਏ ਤਾਂ ਸਹੀ, ਆਪਣੀ ਪੁਰਾਣੀ ਸੋਚ ਨੂੰ ਬਦਲੀਏ ਤਾਂ ਸਹੀ। ਬੜੇ ਪਿਆਰੇ ਬੋਲ ਨੇ, ਕਹਿੰਦੇ ਸੋਚ ਬਦਲੋ, सितारे बदल जाएंगे, नज़र बदलो, नज़ारे बदल जाएंगे, किश्ती बदलने का कोई फ़ायदा नहीं यारो। ਜਦੋਂ ਸਮੁੰਦਰਾਂ ਦੇ ਵਿੱਚ ਹੋਈਏ ਨਾ ਜੀ, ਵਾਰ-ਵਾਰ ਕਿਸ਼ਤੀਆਂ ਨਹੀਂ ਬਦਲੀਆਂ ਜਾਂਦੀਆਂ ਨੇ। किश्ती बदलने का कोई फ़ायदा नहीं यारो, दिशा बदलो, किनारे बदल जाएंगे। ਅੱਜ ਜਿਹੜੀ ਮਨਮਤ ਵੱਲ ਨੂੰ ਸਾਡੀ ਕਿਸ਼ਤੀ ਹੋਈ ਹੋਈ ਨਾ ਜੀ, ਗੁਰੂ ਵੱਲ ਨੂੰ ਤੋਰ ਦਈਏ, ਆਪਣੇ ਆਪ ਹੀ ਕਿਨਾਰਾ ਬਦਲ ਜਾਣਾ। ਇਹ ਜਿਹੜੀ ਸਾਡੀ ਜ਼ਿੰਦਗੀ, ਇਸ ਨੂੰ ਸੰਭਾਲਣਾ ਕਰੀਏ, ਕਿਤੇ ਇਹ ਨਾ ਹੋਵੇ ਸਾਡੀ ਇਹ ਜਿਹੜੀ ਅਮੋਲਕ ਜ਼ਿੰਦਗੀ ਹੈ, कुछ सोते में बीत गई, कुछ राहों में बीत गई, कुछ रोते में बीत गई, कुछ राहों में बीत गई। मंजिल पर चलने वाले मंजिल पर जा लगे, रस्ते बदलने वालों की राहों में बीत गई। ਕਿਤੇ ਸਾਡਾ ਵੀ ਇਹ ਜਿਹੜਾ ਮਨੁੱਖਾ ਜਨਮ ਨਾ ਜੀ, ਵਿਸ਼ੇ ਵਿਕਾਰਾਂ ਦੇ ਰਾਹਾਂ ਦੇ ਵਿੱਚ ਭਟਕਦਿਆਂ ਹੋਇਆਂ ਅਜਾਈਂ ਬਤੀਤ ਨਾ ਹੋ ਜਾਏ, ਇਸ ਨੂੰ ਸੰਭਾਲਣ ਦਾ ਯਤਨ ਕਰੀਏ। ਇਹ ਜਿਹੜਾ ਮਨੁੱਖਾ ਜਨਮ ਹੈ ਨਾ ਜੀ, ਇੱਕ ਪੱਕੇ ਹੋਏ ਫਲ ਵਰਗਾ ਏ, ਸਤਿਗੁਰਾਂ ਉਹਨੇ ਬਖਸ਼ਿਸ਼ ਕੀਤੀ। ਕਹਿੰਦੇ ਪੱਕਿਆ ਹੋਇਆ ਫਲ ਕਦੇ ਵੇਖਿਆ, ਜਦੋਂ ਇੱਕ ਵਾਰ ਟਾਹਣੀ ਦੇ ਨਾਲੋਂ ਟੁੱਟ ਕੇ ਥੱਲੇ ਡਿੱਗ ਜਾਏ ਨਾ ਜੀ, ਲੱਖਾਂ ਯਤਨ ਕਰ ਲਏ ਜਾਣ, ਦੁਬਾਰਾ ਉਹ ਫਲ ਉਸ ਤਰ੍ਹਾਂ ਟਾਹਣੀ ਦੇ ਨਾਲ ਜੁੜ ਨਹੀਂ ਸਕਦਾ।
ਤੇ ਮਨੁੱਖਾ, ਇਸੇ ਤਰ੍ਹਾਂ ਹੀ ਇਹ ਤੇਰਾ ਅਮੋਲਕ ਜਨਮ ਹੈ, ਇੱਕ ਵਾਰ ਤੇਰੇ ਹੱਥੋਂ ਚਲਾ ਗਿਆ ਨਾ, ਫਿਰ ਦੁਬਾਰਾ ਤੇਰੇ ਹੱਥ ਨਹੀਂ ਆਉਣਾ। ਕਬੀਰ ਮਾਣਸ ਜਨਮ ਦੁਰਲੰਭ ਹੈ, ਹੋਏ ਨਾ ਬਾਰੈ ਬਾਰ, ਜਿਉ ਬਨ ਫਲ ਪਾਕੈ ਭੋਇ ਗਿਰੈ, ਬਹੁਰ ਨਾ ਲਾਗੈ ਡਾਰ। ਤੇ ਸੱਚੇ ਪਾਤਸ਼ਾਹ ਜੀ ਅੱਗੇ ਇਹੀ ਅਰਦਾਸਾਂ ਬੇਨਤੀਆਂ ਕਰੀਏ, ਮਾਲਕ ਜੀ ਕਿਰਪਾ ਕਰੋ, ਤੁਹਾਡਾ ਨਾਮ ਨਾ ਮੈਨੂੰ ਕਦੇ ਵਿਸਰੇ। ਗੁਰਾ ਇਕ ਦੇਹ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ। ਨਾਨਕ ਚਾਉ ਇਹੋ। ਸਤਿਗੁਰਾਂ ਅੱਗੇ ਇਹੀ ਅਰਦਾਸ ਬੇਨਤੀ ਕਰੀਏ, ਮਾਲਕ ਜੀ, ਪਿਛਲਾ ਸਮਾਂ ਜਿਵੇਂ ਦਾ ਮਰਜ਼ੀ ਬਤੀਤ ਹੋਇਆ, ਪਰ ਅੱਜ ਜਿਹੜਾ ਨਵੇਂ ਸਾਲ ਦੇ ਆਮਦ ਦੇ ਵਿੱਚ ਤੁਹਾਡੇ ਚਰਨਾਂ ਵਿੱਚ ਜੁੜ ਮਿਲ ਬੈਠੇ ਆ ਨਾ, ਕਿਰਪਾ ਕਰਿਓ ਇਹ ਨਵਾਂ ਸਾਲ ਹੁਣ ਤੁਹਾਡੇ ਲੇਖੇ ਦੇ ਵਿੱਚ ਲੱਗ ਜਾਏ। ਹੁਣ ਅੱਗੇ ਬੇਸ਼ੱਕ ਅਸੀਂ ਭਾਵੇਂ ਨਿਤਨੇਮ ਨਹੀਂ ਕਰਦੇ ਸਾਂ, ਪਰ ਕਿਰਪਾ ਕਰੋ ਹੁਣ ਨਿਤਨੇਮ ਦੇ ਧਾਰਨੀ ਹੋ ਜਾਈਏ, ਨਿਤਨੇਮ ਸਾਡਾ ਪੱਕਾ ਹੋ ਜਾਏ, ਬਾਣੀ ਬਾਣੇ ਦੇ ਨਾਲ ਜੁੜ ਜਾਈਏ। ਮੈਂ ਜਦੋਂ ਬਾਣੀ ਦੇ ਨਾਲ ਪ੍ਰੀਤ ਕਰਾਂਗੇ ਨਾ ਜੀ, ਸਤਿਗੁਰਾਂ ਦੇ ਚਰਨਾਂ ਦੇ ਨਾਲ ਆਪਣੇ ਆਪ ਸਾਡੀ ਪ੍ਰੀਤ ਬਣ ਜਾਣੀ ਹੈ। ਜਿੱਥੇ ਅੱਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦਾ ਵੀ ਆਗਮਨ ਗੁਰਪੁਰਬ ਮਨਾ ਰਹੇ ਆ ਨਾ ਜੀ, ਤੇ ਜਿਹੜੇ ਵੀ ਹਜੇ ਅੰਮ੍ਰਿਤ ਕੇ ਧਾਰਨੀ ਨਹੀਂ ਹੋਏ ਨੇ, ਖੰਡੇ ਕੀ ਪਾਹੁਲ ਜਿਨ੍ਹਾਂ ਨੇ ਨਹੀਂ ਛਕੀ ਹੈ, ਬੇਨਤੀ ਹੈ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪੁੱਤਰੋ ਧੀਓ, ਅੰਮ੍ਰਿਤ ਧਾਰੀ ਹੋ ਕੇ ਜੀਓ, ਅੰਮ੍ਰਿਤ ਧਾਰੀ ਹੋਈਏ, ਸਾਰੇ ਖੰਡੇ ਕੀ ਪਾਹੁਲ ਛਕੀਏ। ਸਤਿਗੁਰੂ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਮਿਹਰਾਮਤ ਕਰਨ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਦੀ ਖਿਮਾ। ਮਾਣ ਕਰੋ ਤੁਧ ਉਪਰੇ ਮੇਰੇ ਪ੍ਰੀਤਮ ਪਿਆਰੇ, ਹਮ ਅਪਰਾਧੀ ਸਦ ਭੂਲ ਤੇ ਤੁਮ ਬਖਸ਼ਣਹਾਰੇ। ਗੁਰੂ ਅਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਬਖਸ਼ਦਿਆਂ ਹੋਇਆਂ ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।